ਕਿਤੇ ਤੁਸੀਂ ਤਾਂ ਨਹੀਂ ਸੋਚ ਰਹੇ ਕਿ ਅਸੀਂ ਵੀ ਅੱਜ ਰਾਤ ਨੂੰ ਜਦੋਂ ਬਲੈਕ ਆਊਟ ਹੋਊਗਾ ਤਾਂ ਉਸ ਵਕਤ ਅਸੀਂ ਕੋਈ ਵੀਡੀਓ ਬਣਾ ਕੇ ਜਾਂ ਕੋਈ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾਵਾਂਗੇ ਤੇ ਜਿਸ ਦੇ ਨਾਲ ਸਾਡੇ ਫੋਲੋਅਰ ਵੀ ਵੱਧ ਜਾਣਗੇ ਅਤੇ ਸਾਨੂੰ ਵਿਊ ਵੀ ਆਉਣਗੇ। ਤਾਂ ਭੁੱਲ ਕੇ ਵੀ ਅਜਿਹੀ ਗਲਤੀ ਹੁਣ ਨਾ ਕਰਿਓ, ਕਿਉਂਕਿ ਪ੍ਰਸ਼ਾਸਨ ਸਖਤ ਹੋ ਚੁੱਕਿਆ, ਤੁਹਾਨੂੰ ਜੇਲ੍ਹ ਤੱਕ ਜਾਣਾ ਪੈ ਸਕਦਾ, ਹੱਥ ਕੜੀਆਂ ਤੁਹਾਡੇ ਲੱਗ ਸਕਦੀਆਂ ਨੇ। ਅਜਿਹੀ ਹੀ ਇੱਕ ਖਬਰ ਆਈ ਆ, ਇਸ ਦੇ ਉੱਤੇ ਗੱਲਬਾਤ ਕਰਾਂਗੇ, ਜਾਣਕਾਰੀ ਦੇਣਗੇ ਮੇਰੇ ਸਾਥੀ ਰਾਵਰਿੰਦਰ ਸਿੰਘ ਬੈਨੀਪਾਲ, ਸਾਡੇ ਨਾਲ ਜੁਆਇਨ ਕਰਦੇ ਨੇ। ਤਾਂ ਰਾਓ ਜੀ, ਬਹੁਤ ਸਾਰੇ ਲੋਕ ਨਾ ਜੰਗ ਨੂੰ ਮਜ਼ਾਕ ਦੇ ਵਿੱਚ ਲੈ ਰਹੇ ਆ। ਅਸੀਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਪੁਰਾਣੀਆਂ ਵੀਡੀਓ ਨੂੰ ਚੱਕ ਕੇ ਪਾ ਰਿਹਾ, ਕੋਈ ਕਿਵੇਂ ਦੀਆਂ ਵੀਡੀਓ ਬਣਾ ਕੇ ਪਾ ਰਿਹਾ, ਜਿਵੇਂ ਇੱਕ ਨਾ ਫਨ ਦਾ ਮਾਹੌਲ ਚੱਲਦਾ ਹੋਵੇ। ਲੋਕਾਂ ਨੂੰ ਇੰਜ ਲੱਗਦਾ ਕਿ ਯਾਰ ਵਿਊ ਆ ਰਹੇ ਆ, ਸਾਡੇ ਫਾਲੋਅਰ ਵੱਧ ਰਹੇ ਆ, ਸਾਨੂੰ ਕੀ ਆ ਕਿਸੇ ਦਾ ਕੁਝ ਹੁੰਦਾ ਹੋਵੇ ਨਾ ਹੋਵੇ। ਹਾਲਾਂਕਿ ਕਿੰਨਾ ਪੈਨਿਕ ਦਾ ਮਾਹੌਲ ਅਸੀਂ ਸਭ ਜਾਣਦੇ ਹਾਂ। ਇੱਕ ਖਬਰਾਂ ਆ ਰਹੀਆਂ ਨੇ ਕਿ ਕੁਝ ਨੌਜਵਾਨਾਂ ਨੂੰ, ਕੁਝ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਗਾ ਗਲਤ ਵੀਡੀਓ ਸ਼ੇਅਰ ਕਰਨ ਦੇ ਚੱਕਰ 'ਚ। ਕੀ ਕੁਝ ਅਪਡੇਟ ਆ?
ਨਹੀਂ ਦੇਖੋ, ਇਹ ਹੈ 4-5 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਕੀਤਾ ਕੀ ਸੀਗਾ? ਉਹਨਾਂ ਨੇ ਇਹੀ ਕੀਤਾ ਸੀ ਕਿ ਕੋਈ ਪੁਰਾਣੀ ਵੀਡੀਓ ਚੱਕ ਕੇ ਪਾਤੀ, ਜਾਂ ਹੁਣ ਜਿਵੇਂ ਯੂਕਰੇਨ ਦੇ ਵਿੱਚ ਜੰਗ ਹੋ ਰਹੀ ਹੈ, ਹੋਰ ਚੱਲ ਰਹੀ ਹੈ ਆਲਰੇਡੀ, ਉੱਥੇ ਕੋਈ ਬਲਾਸਟ ਦੀ ਵੀਡੀਓ ਪਈ ਸੀ, ਕਿਤੋਂ ਚੱਕ ਕੇ ਉਹਨਾਂ ਨੇ ਕਿਸੇ ਹੋਰ ਮੀਡੀਆ, ਸੋਸ਼ਲ ਮੀਡੀਆ ਤੇ ਪਾਤੀ, ਨਾਂ ਦੇਤਾ ਭਾਰਤ ਪਾਕਿਸਤਾਨ ਦੇ ਇਸ ਜੋ ਕਨਫਲਿਕਟ ਪੈਦਾ ਹੋਇਆ ਇਸ ਨੂੰ। ਸੋ ਇਸ ਤਰੀਕੇ ਦੀਆਂ ਚੀਜ਼ਾਂ, ਪਲੱਸ 8000 ਦੇ ਕਰੀਬ ਤਾਂ ਜਿਹੜੇ ਐਕਸ ਦੇ ਅਕਾਊਂਟ ਨੇ ਉਹਨਾਂ ਨੂੰ ਵੀ ਬੰਦ ਕਰਾਇਆ ਗਿਆ। ਉਹ ਮੇਨ ਮਕਸਦ ਇਹੀ ਸੀ ਕਿ ਭਰਮ ਪੈਦਾ ਕਰਦੇ ਸੀਗੇ। ਸੋ ਭਰਮ ਪੈਦਾ ਕਰਨ ਵਾਲੀਆਂ ਜਿੰਨੀਆਂ ਵੀ ਤੁਸੀਂ ਪੋਸਟਾਂ ਪਾਓਗੇ, ਭਰਮ ਪੈਦਾ ਕਰਨ ਵਾਲੇ ਜਿੰਨੀ ਵੀ ਤੁਸੀਂ ਵੀਡੀਓਜ਼ ਬਣਾ ਕੇ ਪਾਓਗੇ, ਕ੍ਰੀਏਟ ਕਰੋਗੇ, ਚਾਹੇ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਤੁਸੀਂ ਕ੍ਰੀਏਟ ਕਰਕੇ ਪਾਓ, ਜੇਕਰ ਐਸੀ ਕੋਈ ਵੀਡੀਓ, ਐਸੀ ਕੋਈ ਪੋਸਟ ਤੁਹਾਡੇ ਸੋਸ਼ਲ ਮੀਡੀਆ ਦੇ ਕਿਸੇ ਵੀ ਪਲੇਟਫਾਰਮ ਤੇ ਮਿਲ ਗਈ ਤਾਂ ਇਹ ਸਮਝੋ ਕਿ ਤੁਹਾਡੇ ਲਈ ਮੁਸੀਬਤ ਖੜੀ ਹੋ ਸਕਦੀ ਆ। ਸੋ ਇਹ ਚੀਜ਼ਾਂ ਖਾਸ ਤੌਰ ਤੇ ਤੁਹਾਨੂੰ ਧਿਆਨ ਰੱਖਣੀਆਂ ਚਾਹੀਦੀਆਂ ਨੇ। ਇਹ ਨਹੀਂ ਕਿ ਆਪਣੇ ਫਾਲੋਅਰ ਵਧਾਉਣ ਦੇ ਲਈ, ਆਪਣੇ ਵਿਊ ਬਣਾਉਣ ਦੇ ਲਈ ਤੁਸੀਂ ਕਿਸੇ ਵੀ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕਰੋ ਤੇ ਅੱਜ ਦੀ ਸਿਚੁਏਸ਼ਨ ਦੇ ਵਿੱਚ ਉਹਨਾਂ ਨੂੰ ਰੱਖੋ। ਅੱਛਾ ਰਾਜਦੀਪ, ਹੋਰ ਬਹੁਤ ਦੇਖਿਆ ਗਿਆ
ਜੀ,
ਇੰਟਰਨੈਟ ਦੇ ਉੱਤੇ ਬੜੀ ਪ੍ਰਚਲਿਤ ਇੱਕ ਵੀਡੀਓ ਗੇਮ ਹੈਗੀ ਆ ਕਿ ਉਹ ਫਾਈਟਰ ਜੈਟ ਨੇ, ਤੁਸੀਂ ਉਹਨਾਂ ਨੂੰ ਡੇਗਣਾ, ਉਹ ਗੋਲੀਆਂ ਚੱਲਦੀਆਂ, ਉਹ ਲਗਭਗ ਨਾ ਉਹ ਅਸਲੀਅਤ ਦਾ ਭੁਲੇਖਾ ਪਾਉਂਦੀਆਂ ਨੇ। ਤੁਸੀਂ ਦੇਖੋ ਕਿ ਬਹੁਤ ਸਾਰੇ ਐਸੇ ਵੀਡੀਓਜ਼ ਨੇ, ਕੱਟ ਵੀਡੀਓ ਪਾਏ ਹੋਏ ਨੇ ਉਹ ਗੇਮਸ ਦੇ ਵਿੱਚੋਂ ਲੈ ਕੇ, ਔਰ ਲੋਕਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ, ਲੋਕ ਉਸ ਚੀਜ਼ ਨੂੰ ਸੱਚ ਸਮਝੀ ਜਾ ਰਹੇ ਨੇ ਕਿ ਹਾਂ ਯਾਰ ਦੇਖੋ ਪਲੇਨ ਆ ਰਿਹਾ, ਨੀਚੋਂ ਗੋਲੀਆਂ ਜਾ ਰਹੀਆਂ ਨੇ, ਫਾਈਨਲੀ ਗੋਲੀ ਲੱਗੀ ਪਲੇਨ ਦੇ, ਪਲੇਨ ਕ੍ਰੈਸ਼ ਹੋ ਗਿਆ। ਇਹ ਇੱਕ ਵੀਡੀਓ ਗੇਮ ਦਾ ਸੀਨ ਹੈ। ਹੁਣ ਉਸ ਸੀਨ ਨੂੰ ਕੱਟ ਕੇ ਉੱਤੇ ਕਰ ਦਿੱਤਾ ਜਾਂਦਾ।
ਜਾਂ ਤਾਂ ਕਹਿ ਦੇਣਗੇ ਕਿ ਇੰਡੀਅਨ ਆਰਮੀ ਨੇ ਦੇਖੋ ਤੁਸੀਂ ਪਾਕਿਸਤਾਨ ਦਾ F-16 ਜਾਂ 17 ਜਹਾਜ਼ ਡੇਗਤਾ, ਜਾਂ ਪਾਕਿਸਤਾਨ ਵਾਲੇ ਵੀ ਇਸ ਤਰੀਕੇ ਨਾਲ ਕਈ ਕਰ ਦਿੰਦੇ ਨੇ ਕਿ ਇੰਡੀਆ ਦਾ ਰਾਫੇਲ ਡੇਗਤਾ ਜੀ, ਫਲਾਣਾ ਡੇਗਤਾ। ਸੋ ਇਸ ਤਰੀਕੇ ਦੇ ਨਾਲ ਸ਼ਰਾਰਤਾਂ ਇੱਥੋਂ ਤੱਕ ਹੋ ਰਹੀਆਂ ਨੇ ਕਿ ਵੀਡੀਓ ਗੇਮ ਨੂੰ ਤੁਸੀਂ ਅਸਲੀਅਤ ਦਿਖਾ ਕੇ ਇੱਥੇ ਪੇਸ਼ ਕਰ ਰਹੇ ਹੋ, ਤੇ ਐਸੇ ਲੋਕਾਂ ਦੇ ਖਿਲਾਫ ਸਖਤੀ ਦੇ ਵਿੱਚ ਆ ਹੁਣ ਪ੍ਰਸ਼ਾਸਨ, ਫੌਜ ਵੀ ਸਖਤੀ ਦੇ ਵਿੱਚ ਹੈ, ਫੌਜ ਵੀ ਮੋਨੀਟਰ ਕਰ ਰਹੀ ਹੈ ਕਿ ਕਿਹੜਾ ਕਿਸ ਤਰੀਕੇ ਨਾਲ ਭਰਮ ਫੈਲਾ ਰਿਹਾ। ਇੱਕ ਰਾਜਦੀਪ ਹੋਰ ਮੈਨੂੰ ਗੱਲ ਇੱਥੇ ਯਾਦ ਆ ਗਈ, ਜੇ ਆਮ ਲੋਕ ਇਸ ਤਰੀਕੇ ਦੇ ਨਾਲ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਤਾਂ ਐਕਸ਼ਨ ਹੋ ਰਿਹਾ ਉਹਨਾਂ ਦੇ ਉੱਤੇ, ਪਰ ਰਾਤ ਜਿਸ ਤਰੀਕੇ ਦੇ ਨਾਲ ਜਿੰਨੀ ਟੈਂਸ ਰਾਤ ਸੀਗੀ ਕੱਲ ਦੀ 8 ਤਰੀਕ, 9 ਤਰੀਕ ਤੇ 8 ਦੀ ਦਰਮਿਆਨੀ ਰਾਤ, ਜਦੋਂ ਇਹ 11 10 11 ਵਜੇ ਤਾਂ ਮਾਹੌਲ ਪੂਰਾ ਭਖ ਗਿਆ, ਕਿਉਂਕਿ ਦੋਨੋਂ ਪਾਸੋਂ ਡਰੋਨ ਦੇ ਹਮਲੇ ਚੱਲਣ ਲੱਗ ਗਏ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ। ਜਦੋਂ ਇਹ ਖਬਰਾਂ ਆਈਆਂ, ਜਿਸ ਤਰੀਕੇ ਦੇ ਨਾਲ ਨੈਸ਼ਨਲ ਮੀਡੀਆ ਨੇ ਉਹ ਕਵਰੇਜ ਕੀਤੀ ਰਾਤ, ਮਤਲਬ ਜਿਹੜੇ ਸਿਆਣੇ ਬੰਦੇ ਰਾਜਦੀਪ, ਤੇ ਨਾ ਤਾਂ ਉਹ ਹੱਸ ਸਕਦੇ ਸੀ ਉਦੋਂ, ਨਾ ਆਪਣਾ ਮੱਥਾ ਪਿੱਟ ਸਕਦੇ ਸੀ ਵੀ ਇਹ ਯਾਰ ਕੀ ਹੋ ਰਿਹਾ, ਕੀ ਕਰ ਰਿਹਾ। ਤੁਸੀਂ ਦੇਖੋ ਇੰਨੇ ਵੱਡੇ ਵੱਡੇ ਮੀਡੀਆ ਅਦਾਰੇ, ਇੰਨੇ ਵੱਡੇ ਵੱਡੇ, ਇੰਨੇ ਤੁਸੀਂ ਦੇਖੋ ਕਿ ਬਹੁਤ ਇੰਡੀਆ ਦੇ ਵੱਡੇ ਵੱਡੇ ਨੈਸ਼ਨਲ ਚੈਨਲ ਕੀ
ਮੇਨ ਸਟ੍ਰੀਮ ਜਿਹੜੇ ਪਹਿਲੀਆਂ ਕਤਾਰਾਂ 'ਚ ਆਪਣੇ ਆਪ ਨੂੰ ਆਉਂਦੇ ਆ,
ਕੀ ਨੇ? ਇੱਕ ਨੇ ਕੀ ਕਿਹਾ, ਪਾਕਿਸਤਾਨ ਆਰਮੀ ਦਾ ਜਿਹੜਾ ਮੁੱਲਾ ਜਰਨਲ ਹੈ ਮੁੱਲਾ ਮਨੀਰ, ਇੱਕ ਨੇ ਕਿਹਾ ਕਿ ਉਹ ਪਾਕਿਸਤਾਨ ਛੱਡ ਕੇ ਭੱਜ ਗਿਆ। ਦੂਸਰਾ ਮੀਡੀਆ ਹਾਊਸ ਕੀ ਚਲਾ ਰਿਹਾ, ਵੱਡਾ ਨੈਸ਼ਨਲ ਨਿਊਜ਼ ਚੈਨਲ, ਉਹ ਚਲਾ ਰਿਹਾ ਕਿ ਜਿਹੜਾ ਮੁਨੀਰ ਸੀ ਜਰਨਲ ਹੈ ਪਾਕਿਸਤਾਨ ਆਰਮੀ ਦਾ, ਉਹਨੂੰ ਆਰਮੀ ਨੇ ਗ੍ਰਿਫਤਾਰ ਕਰ ਲਿਆ, ਉਹਦੀ ਥਾਂ ਤੇ ਕੋਈ ਦੂਸਰਾ ਜਰਨਲ ਲਾ ਦਿੱਤਾ ਗਿਆ। ਇਹ ਹੋਇਆ। ਤੀਸਰੀ ਇੱਕ ਵੱਡੀ ਜਿਹੜੀ ਇਹਨਾਂ ਨੇ ਚਲਾਈ ਰਾਤ ਖਬਰਾਂ ਕਿ ਕਰਾਚੀ ਦੀ ਜਿਹੜੀ ਬੰਦਰਗਾਹ ਆ ਪੂਰੇ ਤਰੀਕੇ ਨਾਲ ਤਬਾਹ ਕਰਤੀ, ਫਿਰ ਇਸਲਾਮਾਬਾਦ ਤੱਕ ਲੈ ਗਏ ਗੱਲ। ਅੱਛਾ, ਫਿਰ ਉਸ ਤੋਂ ਬਾਅਦ ਇੱਕ ਨੇ ਕਿਹਾ ਕਿ ਪਾਕਿਸਤਾਨ ਦੇ 5 ਫਾਈਟਰ ਜੈਟ ਨੇ ਜਿਹੜੇ ਉਹ ਅਸੀਂ ਡੇਗ ਤੇ। ਇੱਕ ਨੇ ਕਿਹਾ ਕਿ ਜੈਸਲਮੇਰ ਦੇ ਵਿੱਚ ਇੱਕ ਪਲੇਨ ਡੇਗਿਆ ਗਿਆ, ਫਾਈਟਰ ਜੈਟ ਪਾਕਿਸਤਾਨ ਏਅਰ ਫੋਰਸ ਦਾ, ਤੇ ਉਹਦਾ ਜਿਹੜਾ ਪਾਇਲਟ ਸੀ ਉਹ ਅਸੀਂ ਅਰੈਸਟ ਕਰ ਲਿਆ, ਬੰਦਕ ਬਣਾ ਲਿਆ। ਤੁਸੀਂ ਇਹ ਦੇਖੋ, ਇਹ ਖਬਰਾਂ ਰਾਤ ਚੱਲ ਰਹੀਆਂ ਸੀ, ਲੋਕ ਨਾ ਚਾਹੁੰਦੇ ਹੋਏ ਵੀ ਬਹੁਤ ਡਰੇ। ਹਾਲਾਂਕਿ ਉਨੀ ਸਿਚੁਏਸ਼ਨ ਨਹੀਂ ਸੀ, ਉਸ ਤਰੀਕੇ ਦਾ ਹਮਲਾ ਤਾਂ ਹਜੇ ਫੇਰ ਵੀ ਨਹੀਂ ਸੀਗੇ ਦੋਨੋਂ ਪਾਸੇ ਤੋਂ, ਪਰ ਜਿਹੜਾ ਮੀਡੀਆ ਨੇ ਮਤਲਬ ਸਿੱਧੇ ਰੂਪ ਦੇ ਵਿੱਚ ਜੇ ਆਪਾਂ ਕਹੀਏ ਕਿ ਗੰਦ ਪਾਇਆ, ਉਹ ਰੱਜ ਕੇ ਗੰਦ ਪਾਇਆ ਰਾਜਦੀਪ। ਇਹੋ ਜਿਹੇ ਕਿਹੜੇ ਸੂਤਰ ਨੇ? ਤੁਸੀਂ ਪਹਿਲਾਂ ਗੱਲ ਦੇਖੋ, ਸਾਡੇ ਇੰਡੀਅਨ ਆਰਮੀ ਹੈ, ਰਾਤ ਨੂੰ ਕੋਈ ਆਪਰੇਸ਼ਨ ਹੁੰਦਾ ਹੈ, ਠੀਕ ਹੈ ਜੀ, ਪਹਿਲਾਂ ਤਾਂ ਗੱਲ ਇਹੀ ਹੈ ਕਿ ਸਭ ਨੂੰ ਕਿਹਾ ਗਿਆ ਕਿ ਤੁਸੀਂ ਲਾਈਵ ਕਵਰੇਜ ਨਹੀਂ ਕਰਨੀ, ਹੈ ਨਾ, ਕਿਸੇ ਵੀ ਮੂਵਮੈਂਟ ਦਾ ਤੁਸੀਂ ਦੱਸਣਾ ਨਹੀਂ ਹੈ ਜਦੋਂ ਤੱਕ ਉਹ ਐਕਸਰਸਾਈਜ਼ ਪੂਰੀ ਨਹੀਂ ਹੁੰਦੀ। ਪਹਿਲਾਂ ਤਾਂ ਉਹ ਤੁਸੀਂ ਲਾ ਹੀ ਨਹੀਂ ਸਕਦੇ। ਦੂਸਰੀ ਗੱਲ ਇਹ ਹੈ ਕਿ ਰਾਤ ਨੂੰ ਐਸੇ ਕਿਹੜੇ ਚੈਨਲਾਂ ਦੇ ਸੋਰਸ ਨੇ ਜਿਹੜੇ ਇੱਕਦਮ ਤੁਹਾਨੂੰ ਫਟਾਫਟ ਦੱਸਦੇ ਨੇ। ਹੁਣ ਜੇ ਅੱਜ ਜਿਵੇਂ ਕੱਲ ਰਾਤ ਇੰਡੀਆ ਦੀ ਫੌਜ ਨੇ ਜੋ ਵੀ ਐਕਸਰਸਾਈਜ਼ ਕੀਤੀ, ਜਿੰਨੇ ਵੀ ਡਰੋਨ ਪਾਕਿਸਤਾਨ ਦੇ ਗੇਰ ਕੇ ਮਾਰੇ ਅਸਮਾਨ ਦੇ ਵਿੱਚ, ਉਹਦਾ ਕੀ ਹੁੰਦਾ ਕਿ ਦੂਸਰੇ ਦਿਨ ਜਾ ਕੇ ਆਰਮੀ ਐਕਸਪਲੇਨ ਕਰਦੀ ਹੈ। ਰੋਜ਼ ਅਸੀਂ ਦੇਖਦੇ ਹਾਂ ਕਿ ਆਰਮੀ ਪ੍ਰੈਸ ਕਾਨਫਰੰਸ ਕਰਦੀ ਆ, ਉਸ ਤੋਂ ਬਾਅਦ ਉਹ ਪੂਰਾ ਜਿਹੜਾ ਡਾਟਾ ਉਹ ਸਾਨੂੰ ਮਿਲਦਾ ਕਿ ਇੰਨੇ ਬੰਦੇ ਹਲਾਕ ਹੋਏ ਨੇ, ਉਧਰ ਇੰਨੇ ਹਲਾਕ ਹੋਏ ਨੇ, ਜੇ ਕੋਈ ਫਾਈਟਰ ਕ੍ਰੈਸ਼ ਹੋਇਆ ਤਾਂ ਉਹ ਵੀ ਉਹ ਦੱਸਦੇ ਨੇ, ਠੀਕ ਹੈ, ਤੇ ਕਿੰਨੇ ਡਰੋਨ ਡਿੱਗੇ ਨੇ ਅਸੀਂ ਉਹ ਵੀ ਦੱਸਦੇ ਨੇ। ਦੂਸਰੇ ਦਿਨ ਤੱਕ ਪੁਸ਼ਟੀ ਹੁੰਦੀ ਹੈ। ਪਰ ਸਾਡੇ ਮੀਡੀਆ, ਨੈਸ਼ਨਲ ਮੀਡੀਆ ਨੇ ਨਾਲ ਦੀ ਨਾਲ ਚੁਟਕੀਆਂ ਦੇ ਨਾਲ ਇਸ ਚੀਜ਼ਾਂ ਦੀ ਪੁਸ਼ਟੀ ਕੀਤੇ ਬਿਨਾਂ ਇਹ ਚੀਜ਼ਾਂ ਚਲਾਈਆਂ ਨੇ। ਹੁਣ ਦੇਖੋ, ਰਾਤ ਨੂੰ ਇਹ ਸਭ ਵੱਡੀਆਂ ਖਬਰਾਂ ਚਲਾਈਆਂ, ਸਵੇਰ ਹੁੰਦੇ ਹੋਏ ਲੋਕਾਂ ਨੇ ਉਸ ਨੂੰ ਵਾਚ ਤਾਂ ਕਰਨਾ। ਲੋਕਾਂ ਨੇ ਨਿਊਜ਼ਪੇਪਰ ਚੱਕੇ ਵੀ ਦੇਖੀਏ ਜਿਹੜੀਆਂ ਰਾਤ ਗੱਲਾਂ ਹੋ ਰਹੀਆਂ ਸੀ ਕਿ ਜਨਰਲ ਮਨੀਰ ਭੱਜ ਗਿਆ ਜਾਂ ਅਰੈਸਟ ਕਰ ਲਿਆ, ਹਾਂ, ਤੇ ਕੀ ਪਾਕਿਸਤਾਨ ਦਾ ਜਿਹੜਾ ਕੋਈ ਪਾਇਲਟ ਆ ਉਹ ਅਰੈਸਟ ਹੋਇਆ। ਤੁਸੀਂ ਯਕੀਨ ਮੰਨੋ, ਜਿਹੜੀਆਂ 5-7 ਖਬਰਾਂ ਮੈਂ ਦੱਸੀਆਂ ਨੇ ਵੱਡੀਆਂ ਕਰਕੇ, ਜਿਹੜੀਆਂ ਭਾਰਤੀ ਮੀਡੀਆ ਨੇ, ਸਾਡੇ ਨੈਸ਼ਨਲ ਮੀਡੀਆ ਨੇ ਦਿਖਾਈਆਂ ਨੇ, ਉਹਨਾਂ ਚੋਂ ਇੱਕ ਵੀ ਖਬਰ ਸੱਚੀ ਨਹੀਂ ਨਿਕਲੀ। ਹੁਣ ਇਹਦੇ ਮਾਪਦੰਡ ਕੌਣ ਤੈਅ ਕਰੂਗਾ? ਹੁਣ ਜਿਵੇਂ ਆਪਾਂ ਸ਼ੁਰੂ ਜਿਹੜੀ ਗੱਲ ਤੁਸੀਂ ਕੀਤੀ ਸੀ ਕਿ ਜੇਕਰ ਕੋਈ ਐਸੀਆਂ ਪੋਸਟਾਂ ਪਾ ਰਹੇ ਨੇ ਲੋਕ ਤਾਂ ਉਹਨਾਂ ਤੇ ਕਾਰਵਾਈ ਹੋਊਗੀ। ਬਈ ਇਸ ਮੀਡੀਆ ਤੇ ਕੀ ਕਾਰਵਾਈ ਹੋਊਗੀ? ਜਿਹੜਾ ਤੁਹਾਡਾ ਨੈਸ਼ਨਲ ਮੀਡੀਆ ਜਿਹੜਾ ਐਡੀ ਐਡੇ ਵੱਡੇ ਦਾਅਵੇ ਕਰ ਗਿਆ, ਠੀਕ ਹੈ, ਜੇ ਉਸ ਨੂੰ ਕਿਤੇ ਹੋਰ ਕਿਸੇ ਹੋਰ ਦੇਸ਼ ਦਾ ਲੋਕ ਦੇਖ ਰਿਹਾ ਤਾਂ ਉਹ ਰਾਤ ਨੂੰ ਤਾਂ ਉਹਨੂੰ ਸਹੀ ਸਮਝਣਗੇ ਨਾ, ਸਵੇਰੇ ਹੁੰਦੇ ਹੁੰਦੇ ਤੱਕ ਉਹਨਾਂ ਨੂੰ ਕੀ ਪਤਾ ਲੱਗੂਗਾ ਕਿ ਇਹ ਚੀਜ਼ ਤਾਂ ਹੈ ਹੀ ਨਹੀਂ ਸੀ। ਤੁਸੀਂ ਤਾਂ ਮਤਲਬ ਭਾਰਤੀ ਪੱਤਰਕਾਰਾ ਜਿਹੜੀ ਪੱਤਰਕਾਰਤਾ ਦੀ ਜਿਹੜੀ ਸ਼ਾਖ ਸੀਗੀ ਉਹ ਤਾਂ ਜਮੇ ਹੀ ਤੁਸੀਂ ਮਿੱਟੀ 'ਚ ਮਲੇਟ ਕਰਕੇ ਰੱਖਤੀ। ਪੱਤਰਕਾਰਤਾ ਇਹ ਥੋੜੀ ਹੁੰਦੀ ਹੈ ਕਿ ਝੂਠੀਆਂ ਤੁਸੀਂ ਖਬਰਾਂ ਦੇਈ ਚੱਲੋ। ਠੀਕ ਹੈ, ਹੌਸਲਾ ਵਧਾਉਣਾ ਹੈ ਫੌਜ ਦਾ, ਉਹ ਵੱਖਰੀ ਗੱਲ ਹੈ। ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਝੂਠੀਆਂ ਖਬਰਾਂ ਦੇ ਕੇ ਲੋਕਾਂ ਨੂੰ ਭਰਮਾਓਗੇ, ਦੇਸ਼ ਦੇ ਲੋਕਾਂ ਨੂੰ, ਤੇ ਜਵਾਬ ਕੌਣ ਦੇਊਗਾ ਫਿਰ ਦੇਸ਼ ਦੇ ਲੋਕਾਂ ਨੂੰ? ਦੇਸ਼ ਦੇ ਲੋਕ ਪੁੱਛਦੇ ਨੇ ਕਿ ਉਹ ਫਾਈਟਰ ਕਿੱਥੇ ਨੇ ਪਾਕਿਸਤਾਨ ਦੇ, ਜਿਹੜੇ ਸਾਡੇ ਭਾਰਤੀ ਮੀਡੀਆ ਨੇ ਦਾਅਵਾ ਕੀਤਾ ਸੀ ਕਿ ਅਸੀਂ ਡਾਹੇ ਨੇ। ਬਈ ਫਾਈਟਰ ਤਾਂ ਤਾਂ ਅਸੀਂ ਡੇਗਾਂਗੇ ਜੇ ਉਹਨਾਂ ਦਾ ਫਾਈਟਰ ਕੋਈ ਸਾਡੀ ਸੀਮਾ ਤੱਕ ਪਹੁੰਚਣ ਦੀ ਹਿੰਮਤ ਕਰੂਗਾ। ਉਹ ਤਾਂ ਉੱਡ ਕੇ ਇੱਧਰ ਤੱਕ ਤਾਂ ਆ ਨਹੀਂ ਸਕੇ, ਲਾਈਨ ਤਾਂ ਕ੍ਰਾਸ ਨਹੀਂ ਕਰਦੇ ਉਹ ਡਰਦੇ ਮਾਰਿਓ, ਤੇ ਅਸੀਂ ਉੱਥੇ ਜਾ ਕੇ ਥੋੜੀ ਸਿੱਟਨੇ ਨੇ।
ਸੋ ਇਹ ਚੀਜ਼ਾਂ ਤੋਂ ਗੁਰੇਜ਼ ਆਉਣਾ ਚਾਹੀਦਾ। ਤੇ ਜਦੋਂ ਵੀ ਹੁਣ ਮੈਨੂੰ ਤਾਂ ਇਹ ਡਰ ਆ ਕਿ ਅੱਜ ਜਿਹੜੀ ਰਾਤ ਨੂੰ ਪਤਾ ਨਹੀਂ ਕਿਹੜਾ ਕਿਹੜਾ ਨਵਾਂ ਸ਼ੋਸ਼ਾ ਕੱਢਣਗੇ ਇਹ, ਪਤਾ ਨਹੀਂ ਕੀ ਕਹਿ ਦੇਣਗੇ ਕਿ ਪ੍ਰਧਾਨ ਮੰਤਰੀ ਪਾਕਿਸਤਾਨ ਦਾ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਭੱਜ ਗਿਆ। ਅੱਛਾ, ਇੱਕ ਨੇ ਇਹ ਵੀ ਚਲਾਇਆ ਸੀ, ਕਹਿੰਦੇ ਕਿ ਇਸਲਾਮਾਬਾਦ ਤੋਂ ਜਿਹੜੀਆਂ ਪ੍ਰਾਈਵੇਟ ਏਅਰਲਾਈਨ ਉਡਾਰੀਆਂ ਭਰ ਰਹੀਆਂ ਨੇ, ਫੌਜ ਆਪਣੇ ਪਰਿਵਾਰਾਂ ਨੂੰ ਭੇਜ ਰਹੀ ਆ ਬਾਹਰ ਇੰਗਲੈਂਡ, ਨੇਤਾ ਆਪਣੇ ਭੇਜ ਰਹੇ ਨੇ। ਜਦੋਂ ਤੁਹਾਡੇ ਕੋਲ ਕਨਫਰਮੇਸ਼ਨ ਹੀ ਨਹੀਂ ਹੈ ਕੋਈ, ਤੁਸੀਂ ਸਿਰਫ ਇਸ ਕਰਕੇ ਕਿ ਇਹ ਨਿਊਜ਼ ਇੰਡੀਆ ਦੇ ਪੱਖ ਦੇ ਵਿੱਚ ਜਾ ਰਹੀ ਆ ਸਾਡੇ ਦੇਸ਼ ਦੇ, ਤੇ ਇਸ ਕਰਕੇ ਸਾਡੇ ਖਿਲਾਫ ਕਿਹੜਾ ਕੋਈ ਕਾਰਵਾਈ ਹੋਣੀ ਆ। ਨਹੀਂ ਤੁਹਾਡੇ ਖਿਲਾਫ ਕੋਈ ਕਾਰਵਾਈ ਹੋਣੀ ਮੰਨਿਆ, ਪਰ ਤੁਸੀਂ ਪੱਤਰਕਾਰਤਾ ਦੀ ਸ਼ਾਖ ਨੂੰ ਤਾਂ ਨਾ ਡੇਗੋ। ਤੇ ਹੁਣ ਕੋਈ ਯਕੀਨ ਨਹੀਂ ਕਰਦਾ। ਮੈਂ ਤਾਂ ਵੈਸੇ ਵੀ ਕਹੂੰਗਾ ਲੋਕਾਂ ਨੂੰ ਕਿ ਦੇਖੋ, ਅੱਜ ਰਾਤ ਨੂੰ ਜੇ ਕਿਤੇ ਵੀ ਹਲਕੀ ਜਾਂ ਭਾਰੀ ਬੰਬਾਰੀ ਹੁੰਦੀ ਆ ਜਾਂ ਡਰੋਨ ਫਾਇਰ ਐਕਸਚੇਂਜ ਹੁੰਦੀ ਆ, ਤਾਂ ਤੁਸੀਂ ਘੱਟੋ ਘੱਟ ਇਹ ਕਰਿਓ ਕਿ ਤੁਸੀਂ ਨੈਸ਼ਨਲ ਬਈ ਮੀਡੀਆ ਨਾ ਲਗਾਇਓ, ਹੈਨਾ? ਜੇ ਤੁਸੀਂ ਉਹ ਲਾ ਲਿਆ, ਤੁਹਾਡਾ ਵੈਸੇ ਹੀ ਉੱਪਰਲੇ ਸਾਹ ਉੱਪਰ ਰਹਿ ਜਾਣੇ ਆ, ਥੱਲੜੇ ਸਾਹ ਥੱਲੇ ਰਹਿ ਜਾਣੇ ਆ। ਸੋ ਉਸ ਮੀਡੀਆ ਨੂੰ ਦੇਖੋ ਜਿਸ ਤੇ ਤੁਸੀਂ ਭਰੋਸਾ ਕਰਦੇ ਹੋ, ਠੀਕ ਹੈ? ਉਸ ਮੀਡੀਆ ਤੇ ਵਿਸ਼ਵਾਸ ਰੱਖੋ ਜਿਹੜਾ ਸੱਚੀਆਂ ਖਬਰਾਂ ਦੇਣ ਦੇ ਉੱਤੇ ਵਿਸ਼ਵਾਸ ਕਰਦਾ। ਸੋ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਜੋ ਰਾਤ ਹੋਇਆ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਇਸ ਤਰੀਕੇ ਦੇ ਸਾਡੇ ਨੈਸ਼ਨਲ ਮੀਡੀਆ ਨੂੰ ਕਿ ਅੱਜ ਉਨੀਆਂ ਫੁਕਰੀਆਂ ਨਾ ਮਾਰਿਓ ਭਰਾ, ਫਿਰ ਦੂਏ ਦਿਨ ਉਹ ਸਾਬਤ ਨਹੀਂ ਕਰੀਆਂ ਜਾਂਦੀਆਂ।